ਇਤਿਹਾਸ ਦੇ ਕੁਝ ਪੰਨੇ ਅਜਿਹੇ ਨੇ ਜੋ ਸਿਰਫ ਲਿਖੇ ਨਹੀਂ, ਬਲਕਿ ਲਹੂ ਨਾਲ ਸਿੰਜੇ ਗਏ ਨੇ। ਅੱਜ ਅਸੀਂ ਅੱਠ ਅਗਸਤ ਦੀ ਉਸ ਇਤਿਹਾਸਕ ਤਾਰੀਖ ਦੀ ਗੱਲ ਕਰਾਂਗੇ, ਜਦੋਂ ਇੱਕ ਫੈਸਲੇ ਨੇ ਸ਼ਾਂਤਮਈ ਪ੍ਰਦਰਸ਼ਨ ਦੀ ਅਨੋਖੀ ਮਿਸਾਲ ਕਾਇਮ ਕੀਤੀ। ਗੁਰੂ ਕਾ ਬਾਗ਼ ਮੋਰਚਾ, ਜਿੱਥੇ ਪੰਜਵੇਂ ਅਤੇ ਨੌਵੇਂ ਗੁਰੂ ਸਾਹਿਬ ਨੇ ਆਪਣੇ ਪਾਵਨ ਚਰਨ ਪਾਏ ਸਨ। ਮੋਰਚੇ ਦਾ ਕਾਰਨ ਕੀ ਸੀ? ਗੱਲ ਉੱਨੀ ਸੌ ਬਾਈ ਦੀ ਹੈ। ਅੰਮ੍ਰਿਤਸਰ ਨੇੜੇ ਗੁਰੂ ਕਾ ਬਾਗ ਗੁਰਦੁਆਰੇ ਦੀ ਜ਼ਮੀਨ ਤੇ ਇੱਕ ਹਿੱਸੇ ਤੇ ਲੱਕੜਾਂ ਕੱਟਣ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਮਹੰਤ ਸੁੰਦਰ ਦਾਸ ਨੇ ਜ਼ਮੀਨ ਤੇ ਆਪਣਾ ਹੱਕ ਜਤਾਇਆ, ਪਰ ਸਿੱਖਾਂ ਦਾ ਮੰਨਣਾ ਸੀ ਕਿ ਇਹ ਗੁਰਦੁਆਰਾ ਸਟੇਟ ਦਾ ਹਿੱਸਾ ਹੈ। ਜਦੋਂ ਸਿੱਖਾਂ ਨੇ ਲੱਕੜਾਂ ਕੱਟਣੀਆਂ ਸ਼ੁਰੂ ਕੀਤੀਆਂ ਤਾਂ ਮਹੰਤ ਨੇ ਪੁਲਿਸ ਬੁਲਾ ਲਈ ਅਤੇ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਧਾਰਮਿਕ ਸਥਾਨਾਂ ਤੇ ਕਬਜ਼ੇ ਦੀ ਅਕਾਲੀ ਲਹਿਰ ਦਾ ਇੱਕ ਹੋਰ ਪੜਾਅ ਬਣ ਗਿਆ। ਮੋਰਚਾ ਕਦੋਂ ਸ਼ੁਰੂ ਹੋਇਆ ਤੇ ਐਸਜੀਪੀਸੀ ਦੀ ਕੀ ਭੂਮਿਕਾ ਸੀ? ਬੇਇਨਸਾਫੀ ਦਾ ਜਵਾਬ ਸ਼ਾਂਤਮਈ ਰੋਸ ਨਾਲ ਦੇਣ ਦਾ ਫੈਸਲਾ ਕੀਤਾ ਗਿਆ। ਅੱਠ ਅਗਸਤ ਉੱਨੀ ਸੌ ਬਾਈ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵ ਐਸਜੀਪੀਸੀ ਨੇ ਇਸ ਜ਼ੁਲਮ ਵਿਰੁੱਧ ਗੁਰੂ ਕਾ ਬਾਗ਼ ਮੋਰਚਾ ਸ਼ੁਰੂ ਕਰਨ ਦਾ ਐਲਾਨ ਕੀਤਾ। ਰੋਜ਼ਾਨਾ ਅਣਗਿਣਤ ਸਿੱਖਾਂ ਦੇ ਜਥੇ ਗੁਰੂ ਕਾ ਬਾਗ ਵੱਲ ਵਧਣੇ ਸ਼ੁਰੂ ਹੋ ਗਏ, ਸਿਰਫ ਗੁਰਦੁਆਰੇ ਦੀ ਜ਼ਮੀਨ ਤੇ ਲੱਕੜਾਂ ਕੱਟਣ ਦੇ ਅਧਿਕਾਰ ਨੂੰ ਸਾਬਤ ਕਰਨ ਦੇ ਲਈ। ਬ੍ਰਿਟਿਸ਼ ਸਰਕਾਰ ਦਾ ਜਵਾਬ ਕਿੰਨਾ ਬੇਰਹਿਮ ਸੀ। ਬ੍ਰਿਟਿਸ਼ ਅਫਸਰਾਂ ਨੇ ਜਥਿਆਂ ਤੇ ਅਣਮਨੁੱਖੀ ਤਸ਼ੱਦਦ ਢਾਏ। ਪੁਲਿਸ ਨੇ ਉਹਨਾਂ ਨੂੰ ਬੇਰਹਿਮੀ ਨਾਲ ਡੰਡਿਆਂ ਨਾਲ ਕੁੱਟਿਆ, ਉਹਨਾਂ ਦੇ ਕੇਸ ਖਿੱਚੇ, ਉਹਨਾਂ ਨੂੰ ਘਸੀਟਿਆ। ਹਰ ਰੋਜ਼ ਸੈਂਕੜੇ ਸਿੰਘ ਜ਼ਖਮੀ ਹੁੰਦੇ ਸਨ, ਪਰ ਕੋਈ ਵੀ ਪਿੱਛੇ ਨਹੀਂ ਹਟਿਆ। ਵਾਹਿਗੁਰੂ ਦਾ ਜਾਪ ਕਰਦੇ ਹੋਏ ਉਹ ਸ਼ਾਂਤਮਈ ਤਰੀਕੇ ਨਾਲ ਮਾਰ ਖਾਂਦੇ ਰਹੇ। ਉਹਨਾਂ ਦੇ ਜਜ਼ਬੇ ਨੂੰ ਕੋਈ ਤੋੜ ਨਾ ਸਕਿਆ। ਇਹ ਉਹਨਾਂ ਦੇ ਸਬਰ ਅਤੇ ਸਿੱਦਕ ਦੀ ਅਦਭੁਤ ਮਿਸਾਲ ਸੀ। ਇਸ ਮੋਰਚੇ ਦੌਰਾਨ ਅੱਠ ਸੌ ਉਨਤਾਲੀ ਸਿੰਘ ਜ਼ਖਮੀ ਅਤੇ ਪੰਜ ਹਜ਼ਾਰ ਛੇ ਸੌ ਪੰਜ ਸਿੰਘ ਗ੍ਰਿਫਤਾਰ ਹੋਏ, ਜਿਨ੍ਹਾਂ ਵਿੱਚ ਪੈਂਤੀ ਸ਼੍ਰੋਮਣੀ ਕਮੇਟੀ ਮੈਂਬਰ ਅਤੇ ਦੋ ਸੌ ਫੌਜੀ ਪੈਨਸ਼ਨੀਏ ਸਨ। ਇਸ ਮੋਰਚੇ ਦੀ ਅੰਤਿਮ ਜਿੱਤ ਕੀ ਸੀ? ਦੁਨੀਆ ਭਰ ਨੇ ਇਸ ਅਣਮਨੁੱਖੀ ਜ਼ੁਲਮ ਨੂੰ ਵੇਖਿਆ ਤੇ ਨਿੰਦਿਆ ਕੀਤੀ। ਮਹਾਤਮਾ ਗਾਂਧੀ ਅਤੇ ਸੀ ਐਫ ਐਂਡਰਿਊਜ਼ ਵਰਗੇ ਨੇਤਾਵਾਂ ਨੇ ਇਸ ਸਬਰ ਸਿੱਦਕ ਦੀ ਪ੍ਰਸ਼ੰਸਾ ਕੀਤੀ। ਆਖਰਕਾਰ ਬ੍ਰਿਟਿਸ਼ ਸਰਕਾਰ ਨੂੰ ਝੁਕਣਾ ਪਿਆ। ਭਾਵੇਂ ਇਹ ਮੋਰਚਾ ਦਸੰਬਰ ਉੱਨੀ ਸੌ ਬਾਈ ਵਿੱਚ ਖਤਮ ਹੋ ਗਿਆ, ਪਰ ਇਸ ਨੇ ਸਿੱਖਾਂ ਦੇ ਅਡੋਲ ਵਿਸ਼ਵਾਸ, ਅਹਿੰਸਕ ਪ੍ਰਤੀਰੋਧ ਦੀ ਤਾਕਤ ਅਤੇ ਧਾਰਮਿਕ ਆਜ਼ਾਦੀ ਪ੍ਰਤੀ ਉਹਨਾਂ ਦੀ ਵਚਨਬੱਧਤਾ ਨੂੰ ਦੁਨੀਆ ਸਾਹਮਣੇ ਸਾਬਤ ਕੀਤਾ।